ਹਾਂਜੀ ਸਰ।
ਜੀ, ਇੱਕ ਮਈ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਜੱਸੀਆਂ ਰੋਡ, ਸਲੇਮ ਟਾਬਰੀ ਥਾਣਾ ਪੈਂਦਾ, ਉੱਥੇ ਰਾਤ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਕਰਿਆਨੇ ਦੀ ਦੁਕਾਨ ਦੇ ਵਿੱਚ ਕੁਛ ਲੋਕ ਜਿਹੜੇ ਵੜਦੇ ਨੇ ਅਤੇ ਉਹ ਵੈਪਨ ਦਿਖਾ ਕੇ ਅਤੇ ਦਾਤਰ ਦਾ ਵਾਰ ਕਰਕੇ ਅਤੇ ਉੱਥੋਂ ਕੁਛ ਨਕਦੀ ਜਿਹੜੀ ਹੈ ਉਹ ਚੋਰੀ ਕਰਕੇ ਲੈ ਜਾਂਦੇ ਨੇ। ਤਾਂ ਬੜਾ ਸੈਂਸੇਸ਼ਨਲ ਜਿਹਾ ਕ੍ਰਾਈਮ ਸੀਗਾ, ਸੀ ਸੀ ਟੀ ਵੀ ਫੁਟੇਜ ਦੇ ਵਿੱਚ ਵੀ ਕਵਰ ਹੋਇਆ ਸੀਗਾ ਅਤੇ ਮੀਡੀਆ ਦੇ ਵਿੱਚ ਵੀ ਕਾਫੀ ਚੱਲਿਆ ਸੀਗਾ। ਅਤੇ ਉਹਦੇ 'ਤੇ ਇਮੀਡੀਏਟਲੀ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਸੀਗੀ ਸਲੇਮ ਟਾਬਰੀ ਥਾਣੇ ਦੇ ਵਿੱਚ। ਅਤੇ ਉਸ ਤੋਂ ਬਾਅਦ ਏ ਸੀ ਪੀ ਨੌਰਥ ਅਤੇ ਐਸ ਐਚ ਓ ਸਲੇਮ ਟਾਬਰੀ ਦੀ ਟੀਮ ਨੇ ਜਿਹੜਾ ਕਿ ਬੜੀ ਵਧੀਆ ਇਮੀਡੀਏਟਲੀ ਤੁਰੰਤ ਐਕਸ਼ਨ ਲੈ ਕੇ ਜਿਹੜਾ ਇਹ ਮੁਕੱਦਮੇ ਨੂੰ ਟਰੇਸ ਕੀਤਾ ਅਤੇ ਇਹਦੇ ਵਿੱਚ ਟੋਟਲ ਜਿਹੜੇ ਤਿੰਨ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਵਿੱਚੋਂ ਜਿਹੜੇ ਦੋਸ਼ੀਆਂ ਦੇ ਨਾਮ ਨੇ ਅੰਕਿਤ ਕੁਮਾਰ, ਹਰਜੀਤ ਕੁਮਾਰ ਅਤੇ ਕ੍ਰਿਸ਼ਨਾ। ਇਹ ਤਿੰਨੋਂ ਪਿੱਛੋਂ ਪ੍ਰਵਾਸੀ ਨੇ, ਯੂਪੀ ਅਤੇ ਬਿਹਾਰ ਦੇ ਰਹਿਣ ਵਾਲੇ ਨੇ ਅਤੇ ਲੇਕਿਨ ਹੁਣ ਇੱਥੇ ਰਹਿੰਦੇ ਸੀਗੇ ਸ਼ੇਰਪੁਰ ਚੌਂਕ। ਅਤੇ ਇਹ ਤਿੰਨਾਂ ਨੂੰ ਅਰੈਸਟ ਕਰ ਲਿਆ ਅਤੇ ਵਾਰਦਾਤ ਵਿੱਚ ਵ ਜਿਹੜੇ ਵਰਤੇ ਗਏ ਦੋ ਮੋਟਰਸਾਈਕਲ ਨੂੰ ਰਿਕਵਰ ਕਰ ਲਿਆ ਅਤੇ ਇੱਕ ਜਿਹੜਾ ਦਾਤਰ ਸੀਗਾ ਉਹਨੂੰ ਕਰ ਲਿਆ। ਅਤੇ ਮੈਂ ਦੱਸਣਾ ਚਾਹੂੰਗਾ ਕਿ ਜਿਹੜਾ ਇਹਨਾਂ ਨੇ ਵੈਪਨ ਉੱਥੇ ਯੂਜ਼ ਕੀਤਾ ਸੀ, ਆਪਾਂ ਸੀ ਸੀ ਟੀ ਵੀ ਫੁਟੇਜ ਵਿੱਚ ਦੇਖ ਰਹੇ ਸੀਗੇ, ਉਹ ਇੱਕ ਖਿਡੌਣਾ ਟੋਏ ਵੈਪਨ ਹੈ ਜਿਹੜਾ ਕਿ ਇਹਨਾਂ ਨੇ ਐਮਾਜ਼ੋਨ ਤੋਂ ਔਡਰ ਕੀਤਾ ਸੀਗਾ। ਇਹਦੇ ਵਿੱਚ ਜਿਹੜੇ ਟੋਟਲ ਪੰਜ ਦੋਸ਼ੀ ਨੇ ਜਿਹੜੇ ਫਿਗਰ ਆਊਟ ਹੋਏ ਨੇ, ਅਤੇ ਤਿੰਨ ਨੂੰ ਅਸੀਂ ਅਰੈਸਟ ਕਰ ਲਿਆ ਅਤੇ ਦੋ ਨੂੰ ਅਸੀਂ ਜਿਹੜੇ ਆ ਸਾਡੀਆਂ ਟੀਮਸ ਲੱਗੀਆਂ ਹੋਈਆਂ ਅਤੇ ਜਲਦੀ ਅਰੈਸਟ ਕਰ ਲਵਾਂਗੇ।
ਸਰ, ਟੋਏ ਵੈਪਨ ਜਿਹੜਾ ਉਹ ਹੈ ਕਿ ਕਿਸ ਤਰ੍ਹਾਂ, ਮਤਲਬ ਫਾਇਰ ਚ ਨਿਕਲਦਾ ਜਾਂ ਫਿਰ?
ਉਹ ਬੇਸਿਕਲੀ ਇਹ ਐਮਾਜ਼ੋਨ ਤੋਂ ਮਿਲਦਾ ਹੈਗਾ, ਟੋਏ ਵੈਪਨ ਲਾਈਟਰ ਟਾਈਪ ਹੈ। ਜਦੋਂ ਆਪਾਂ ਨੂੰ ਉਹ ਕਰਦੇ ਆ ਟ੍ਰਿਗਰ ਉਹਦਾ ਦਬਾਉਂਦੇ ਹਾਂ ਤਾਂ ਇਹਦੇ ਵਿੱਚੋਂ ਸਿਰਫ ਲਾਈਟ ਜਿਹੀ ਨਿਕਲਦੀ ਹੈ, ਚਿੰਗਾਰੀ ਜੀ, ਅਸਲੀ ਵੈਪਨ ਨਹੀਂ ਹੈਗਾ ਉਹ।
ਤੇ ਸਰ, ਇਹਨਾਂ ਕੋਲ ਕਿੰਨੇ ਕੇ ਵੈਪਨ ਸੀਗੇ?
ਇਹਨਾਂ ਕੋਲ ਜਿਹੜਾ ਹੈਗਾ ਹਾਲੇ ਤੱਕ ਜਿਹੜਾ ਹੈਗਾ ਤਿੰਨ ਦੋਸ਼ੀ ਨੇ, ਸਾਡੇ ਕੋਲ ਇੱਕ ਵੈਪਨ ਰਿਕਵਰ ਹੋ ਗਿਆ ਹੈਗਾ ਅਤੇ ਜਿਹੜੀ ਦੋ ਦੋਸ਼ੀ ਹਾਲੇ ਜਿਹੜੇ ਸਾਡੇ ਹੈਗੇ ਅਰੈਸਟ ਹੋਣ ਤੋਂ ਪੈਂਡਿੰਗ ਨੇ, ਉਹਦੇ ਟੀਮਸ ਲੱਗੀਆਂ ਹੋਈਆਂ। ਉਸ ਤੋਂ ਬਾਅਦ ਜਦੋਂ ਦੋ ਦੋਨੋਂ ਦੋਸ਼ੀਆਂ ਦੀ ਅਰੈਸਟ ਹੋ ਜਾਏਗੀ, ਫਿਰ ਅਸੀਂ ਸਾਰਾ ਕੁਝ ਇਹ ਕਲੀਅਰ ਕਰਾਂਗੇ ਜੀ।
ਸਰ, ਪਹਿਲਾਂ ਵੀ ਕੋਈ ਇਸ ਤਰ੍ਹਾਂ ਕਰਦੇ ਰਹਿੰਦੇ ਨੇ ਇਸ ਤਰ੍ਹਾਂ ਦੀਆਂ ਵਾਰਦਾਤਾਂ?
ਜਿਹੜਾ ਇਹਨਾਂ ਵਿੱਚ ਇੱਕ ਦੋਸ਼ੀ ਹੈ ਅੰਕਿਤ ਕੁਮਾਰ, ਉਹਦੇ ਉੱਪਰ ਪਹਿਲਾਂ ਦੋ ਹਜ਼ਾਰ ਬਾਈ ਦਾ ਥਾਣਾ ਮੋਤੀ ਨਗਰ ਦਾ ਸਨੈਚਿੰਗ ਦਾ ਪਰਚਾ ਦਰਜ ਹੈ। ਬਾਕੀ ਜਿਹੜਾ ਇਹਦੇ ਵਿੱਚ ਇੱਕ ਦੋਸ਼ੀ ਫੜਿਆ ਉਹ ਜੁਵੀਨਾਈਲ ਹੈ, ਉਹ ਇਮੀ ਹੁਣੀ ਉੱਥੋਂ ਯੂਪੀ ਤੋਂ ਆਇਆ, ਇੱਥੇ ਲੁਧਿਆਣੇ ਆਇਆ।
ਇਹ ਤਿੰਨੋਂ ਆਰੋਪੀ ਜਿਹੜੇ ਫੜੇ ਆ, ਇਹਨਾਂ ਨੂੰ ਨਸ਼ਾ ਉਹ ਕਰਦੇ ਸੀ?
ਨਹੀਂ, ਹਾਲੇ ਤਾਂ ਦੇਖੋ ਅਸੀਂ ਪੁਲਿਸ ਰਿਮਾਂਡ ਲਵਾਂਗੇ, ਫਿਰ ਦੇਖਦੇ ਹਾਂ ਕਿ ਕਿਸ ਪਰਪਸ ਲਈ ਇਹਨਾਂ ਨੇ ਕੀਤਾ ਸੀਗਾ।
ਸਰ, ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਪ੍ਰਵਾਸੀ ਨੇ ਜਿਹੜੇ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਮੋਸਟ ਆਫ the time ਅਸੀਂ ਇਹੀ ਦੇਖਿਆ ਕਿ ਜਿਹੜੇ ਪ੍ਰਵਾਸੀ ਨੇ ਉਹੀ ਇੱਦਾਂ ਦੀਆਂ ਚੀਜ਼ਾਂ ਕਰਦੇ ਨੇ। ਕਿ ਸਰ, ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਕਿ ਲਾਈਕ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਜਿਹੜਾ ਵਾ ਅੰਜਾਮ ਦਿੰਦੇ ਨੇ?
ਵੀ ਦੇਖੋ, ਜੋ ਵੀ ਆਪਣੇ ਸਾਡੇ ਏਰੀਏ 'ਚ ਰਹਿ ਰਿਹਾ ਹੈਗਾ, ਚਾਹੇ ਉਹ ਪ੍ਰਵਾਸੀ ਹੈ ਚਾਹੇ ਉਹ ਪੰਜਾਬੀ ਹੈ, ਠੀਕ ਹੈ, ਇੰਡੀਆ ਦਾ ਨਾਗਰਿਕ ਹੈ, ਸਾਡੇ ਲਈ ਸਾਰੇ ਬਰਾਬਰ ਹੈ ਕਿ ਲੇਕਿਨ ਜੋ ਵੀ ਕੋਈ ਕ੍ਰਾਈਮ ਕਰੇਗਾ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ।
ਜੀ। ਜੀ।